ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਜਾਂਗਲਾ ਦੇ ਨੌਜਵਾਨ ਦੀ ਭੇਤਭਰੇ ਹਾਲਾਤਾਂ ਵਿੱਚ ਲਾਹੌਰ ਬ੍ਰਾਂਚ ਨਹਿਰ ਚੋਂ ਲਾਸ਼ ਮਿਲਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਪ੍ਰਭਦੀਪ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਜਾਂਗਲਾ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਇਕੱਤੀ ਜੁਲਾਈ ਨੂੰ ਘਰੋਂ ਕਿਸੇ ਵਿਅਕਤੀ ਨਾਲ ਗਿਆ ਸੀ ਅਤੇ ਐਤਵਾਰ ਨੂੰ ਨੌਜਵਾਨ ਦੀ ਲਾਸ਼ ਨੂੰ ਪਿੰਡ ਜਗਦੇਵ ਕਲਾਂ ਨਜ਼ਦੀਕ ਲੰਘਦੀ ਨਹਿਰ ਚੋਂ ਬਰਾਮਦ ਕੀਤਾ ਹੈ। ਮ੍ਰਿਤਕ ਨੌਜਵਾਨ ਦੀ ਭੈਣ ਅਤੇ ਮਾਤਾ ਨੇ ਪਿੰਡ ਭਾਰਥਵਾਲ ਦੇ ਵਿਅਕਤੀ ਤੇ ਕਤਲ ਦਾ ਦੋਸ਼ ਲਗਾਇਆ ਹੈ। ਮ੍ਰਿਤਕ ਦੀ ਮਾਤਾ ਪਲਵਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਜਦੋਂ ਉਕਤ ਵਿਅਕਤੀ ਕੋਲੋਂ ਆਪਣੇ ਪੁੱਤਰ ਬਾਰੇ ਪੁੱਛਿਆ ਤਾਂ ਉਸ ਨੇ ਕੋਈ ਵੀ ਸਪਸ਼ਟ ਜਵਾਬ ਨਹੀਂ ਦਿੱਤਾ ਤੇ ਹੁਣ ਉਹ ਵਿਅਕਤੀ ਕਿਧਰੇ ਚਲਾ ਗਿਆ ਹੈ ਤੇ ਉਸ ਦਾ ਫੋਨ ਵੀ ਬੰਦ ਆ ਰਿਹਾ ਹੈ। ਉਹਨਾਂ ਸ਼ੱਕ ਜ਼ਾਹਰ ਕੀਤਾ ਕਿ ਉਕਤ ਵਿਅਕਤੀ ਨੇ ਹੀ ਉਸ ਦੇ ਪੁੱਤਰ ਦਾ ਕਤਲ ਕੀਤਾ ਹੈ। ਉਧਰ ਮ੍ਰਿਤਕ ਦੀ ਭੈਣ ਪਲਕਦੀਪ ਕੌਰ ਨੇ ਕਿਹਾ ਕਿ ਜਦ ਉਹ ਵਿਅਕਤੀ ਉਸ ਦੇ ਭਰਾ ਨੂੰ ਨਾਲ ਲੈ ਕੇ ਜਾ ਰਿਹਾ ਸੀ ਤਾਂ ਉਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਭਰਾ ਰਾਤ ਬੁੱਧਵਾਰੇ ਬੁੱਧਵਾਰ ਘਰ ਸੀਗਾ, ਉਹਨੇ ਘਰੋਂ ਆਣ ਕੇ ਖੜਿਆ ਮੇਰੇ ਭਰਾ ਨੂੰ ਤੇ ਉਹ ਤੋਂ ਦਿਨ ਦੀਆਂ ਰਿਕ- ਉਹ ਵੀ ਹੋਈਆਂ ਵਾ, ਰਿਕਾਰਡਿੰਗਾਂ ਵੀ ਹੋਈਆਂ ਵਾ ਕੈਮਰਿਆਂ ਦੇ ਵਿੱਚ, ਕੈਮਰੇ ਚੈੱਕ ਕਰਵਾਏ ਆ ਤੇ ਉਹਨਾਂ ਵਿੱਚ ਮੇਰਾ ਭਰਾ ਅੰਦਰ ਜਾਂਦਾ, ਮੇਰਾ ਭਰਾ ਬਾਹਰ ਨਹੀਂ ਨਿਕਲਦਾ। ਇਹ ਰਿਕਾਰਡਿੰਗ ਨਹੀਂ ਆ।
ਤੁਹਾਨੂੰ ਕਿਸ ਤਰ੍ਹਾਂ ਲੱਗ- ਪਤਾ ਲੱਗਾ ਵੀ ਇਹਨੂੰ ਇਹਨੇ ਸੁੱਟਿਆ?
ਇਹਦੀਆਂ ਰਿਕਾਰਡਿੰਗਾਂ ਸੀ। ਇਹਨੇ ਕਿਹਾ ਸੀ ਫੋਨ ਤੇ ਰਿਕਾਰਡਿੰਗ ਗੱਲ ਕੀਤੀ ਕਿਸੇ ਦੇ ਨਾਲ ਕਿ ਜੇ ਲੱਭੂਗਾ ਤਾਂ ਨਹਿਰ ਦੇ ਵਿੱਚੋਂ ਲੱਭਣਾ ਵਾ, ਉਹਦੀ ਲਾਸ਼ ਲੱਭਣੀ ਨਹਿਰ ਦੇ ਵਿੱਚੋਂ।
ਹੁਣ ਕਿ ਬੁੱਧਵਾਰ ਰਾਤ ਘਰ ਆਇਆ ਤੇ ਉਹ ਮੁੰਡਾ ਆਇਆ ਤੇ ਘਰੋਂ ਭਾਲ ਕੇ ਲੈ ਗਿਆ ਉਹਨੂੰ। ਲੈ ਗਿਆ ਤੇ ਮੁੜ ਕੇ ਅਗਲੇ ਦਿਨ ਅਸੀਂ ਆ ਲੱਭਣ ਡਿਆ ਪਿਆ ਉਹਨੂੰ ਵੀ ਹੈ ਨਹੀਂ। ਤੇ ਮੁੜ ਕੇ ਮੈਂ ਫੋਨ ਕੀਤਾ ਤੇ ਆਂਦਾ ਮੈਂ ਲੱਭ ਕੇ ਲਿਆਉਣਾ। ਫਿਰ ਮੈਂ ਡੇਰੇ ਤੇ ਗਈ, ਬਸ ਬਸ ਉੱਥੇ ਬੈਠਾ। ਉਹ ਮੈਨੂੰ ਆਂਦਾ ਵੀ ਤੁਸੀਂ ਘਰ ਜਾਓ, ਮੈਂ ਲੱਭ ਕੇ ਲਿਆਉਣਾ। ਫਿਰ ਮੈਂ ਉੱਥੋਂ ਗੱਲਾਂ ਬਾਤਾਂ ਉਹਨੂੰ ਕੀਤੀਆਂ, ਮੁੰਡਾ ਮੇਰਾ ਘਰ ਚਾਹੀਦਾ, ਤੇਰੀ ਜ਼ਿੰਮੇਵਾਰੀ ਹੈ, ਤੂੰ ਲਿਆ ਘਰੋਂ ਬਾਲ ਕੇ। ਆਂਦਾ ਘਰੋਂ ਆ ਜਾਂਦਾ ਹੈ ਹੁਣੇ, ਮੈਂ ਲੱਭਦਾ ਨਾਲ। ਮੁੰਡੇ ਸਾਡੇ ਗਏ ਆ, ਉਹਨਾਂ ਦੇ ਨਾਲ ਲੱਭਣ ਡਿਆ ਪਿਆ ਤੇ ਮੁੜ ਕੇ ਖਿਸਕ ਗਿਆ ਇਹ। ਇਹ ਮੁੜ ਕੇ ਪਤਾ ਨੀ ਵੀ ਆਂਦਾ ਬਠਿੰਡੇ ਚੱਲਿਆ। ਇਹਨੇ ਮੁੜ ਕੇ ਫੋਨ ਹੀ ਬੰਦ ਕਰ ਲਿਆ ਮੁੰਡੇ ਨੇ। ਮੈਨੂੰ ਇਸ ਤਰ੍ਹਾਂ ਪਤਾ ਲੱਗਾ ਵੀ ਅਸੀਂ ਕੈਮਰੇ ਚੈੱਕ ਕਰਾਏ, ਉਹਦੇ ਵਿੱਚ ਉਹ ਦੋਵੇਂ ਮੇਰਾ ਮੁੰਡਾ ਤੇ ਉਹ ਮੁੰਡਾ ਦੇ ਵਿੱਚ ਬਾਹਰ ਆਉਂਦੇ ਆ, ਦੁਕਾਨ ਤੋਂ ਹੋ ਕੇ ਆਉਂਦੇ, ਦੁਕਾਨ ਤੋਂ ਉਹਦੇ ਘਰ ਜਾਂਦੇ, ਘਰੋਂ ਬਾਹਰ ਨਹੀਂ ਮੁੰਡਾ ਆਉਂਦਾ।
ਕਿਹਨੇ ਸੁੱਟਿਆ, ਕੀ ਉਹਦਾ ਨਾਂ ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਬਾਸੂ ਆ ਭਾਰਤ ਵਾਲਾ।
ਕਿੱਥੋਂ ਦਾ ਰਹਿਣ ਵਾਲਾ ਹੈ?
ਭਾਰਤ ਵਾਲਾ।
ਤੇ ਪੁਲਿਸ ਕੰਪਲੇਂਟ ਦਿੱਤੀ ਸੀ ਤੁਸੀਂ?
ਹਾਂਜੀ, ਦਿੱਤੀ।
ਕੀ ਕਿਹਾ ਪੁਲਿਸ ਨੇ ਤੁਹਾਨੂੰ?
ਪੁਲਿਸ ਆਂਦੇ ਅਸੀਂ ਗਏ ਉਹਨਾਂ ਦੇ ਘਰੇ ਵੀ ਘਰ ਕੋਈ ਨਹੀਂ ਹੈਗਾ, ਕਿਉਂ ਵੀ ਖੜਿਆ ਹੀ ਉਹਨੇ ਆ, ਖੜਿਆ ਹੀ।
ਅੱਛਾ ਜੀ।
ਖੜਿਆ ਬਸ ਨਹੀਂ ਆ ਵੀ ਜੇ ਲੱਭੂਗਾ ਤਾਂ ਨਹਿਰ ਤੇ ਲੱਭੂਗਾ, ਨਹਿਰ 'ਚ ਹੀ ਹੈ ਜੀ, ਹੋਰ ਕਿਤੇ ਨਾ ਨੱਠੇ ਫਿਰੋ। ਉਹਨੇ ਆਪ ਖੁਦ ਦੱਸਿਆ।
ਉਧਰ ਥਾਣਾ ਘਣੀਏ ਕੇ ਬਾਂਗਰ ਦੇ ਜਾਂਚ ਅਧਿਕਾਰੀ ਆਨੰਦ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਲਾਸ਼ ਨੂੰ ਬਰਾਮਦ ਕਰਕੇ ਪੋਸਟਮਾਰਟਮ ਲਈ ਅੰਮ੍ਰਿਤਸਰ ਭੇਜ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਦਰਖਾਸਤ ਆਈ ਸੀ ਆਪਣੇ ਕੋਲ ਦੋ ਤਰੀਕ ਨੂੰ ਰਾਤ ਕੋਈ ਸਾ- ਅ, ਸਾਢੇ ਕੁ ਸੱਤ ਵਜੇ ਨਾਲ, ਪਲਵਿੰਦਰ ਕੌਰ ਵਾਈਫ ਆਫ ਲਖਵਿੰਦਰ ਸਿੰਘ, ਕਿ ਉਹਦਾ ਜਿਹੜਾ ਬੇਟਾ ਵਾ ਉਹ ਇਕੱਤੀ ਸੱਤ ਦਾ ਅ, ਰਾਤ ਕੋਈ ਅੱਠ ਵਜੇ ਦਾ ਕੋਈ ਲਾਪਤਾ ਹੋਇਆ ਤੇ ਉਹਨੂੰ ਸ਼ੱਕ ਸੁਭਾ ਉਹਨੇ ਜ਼ਾਹਿਰ ਕੀਤਾ ਸੀ ਕਿਤੇ ਬਾਸੂ ਨਾਂ ਦੇ ਵਿਅਕਤੀ ਤੇ ਤੇ ਨਾਲ ਉਹਦੇ ਉਹਦੀ ਤਫਤੀਸ਼ ਜਾਰੀ ਆ। ਤੇ ਉਹਦੀ ਅੱਜ ਪਤਾ ਲੱਗਾ ਕਿ ਉਹਦੀ ਡੈੱਡ ਬੋਡੀ ਜਿਹੜੀ ਆ ਨਾ, ਉਹ ਝੰਡੇਰ ਥਾਣੇ ਜਿਹੜੀ ਆ ਉਹ ਉੱਥੇ ਮਿਲ ਗਈ ਆ। ਤੇ ਬਾਕੀ ਜਿਹੜੀ ਆ ਉਹ ਕਾਰਵਾਈ ਆਪਾਂ ਤਫਤੀਸ਼ ਕਰਨ ਦੇ, ਬਾਕੀ ਉਹ ਜਿਹੜੀ ਕਾਰਵਾਈ ਝੰਡੇਰ ਥਾਣੇ ਵਾਲਿਆਂ ਨੇ ਕਰਨੀ ਆ। ਬਾਕੀ ਕਿਸੇ ਜਿਹੜਾ ਕੋਈ ਦੋਸ਼ੀ ਪਾਇਆ ਗਿਆ, ਉਹਨੂੰ ਆਪਾਂ ਛੱਡਣਾ ਨਹੀਂਗਾ, ਉਹਨੂੰ ਜ਼ਰੂਰ ਉਹਦੀ ਬਣਦੀ ਸਜ਼ਾ ਦਵਾਈ ਜਾਏਗੀ।